ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਵੀਡੀਓ ਲੈ ਕੇ ਆਏ। ਇਹ ਵੀਡੀਓ ਦੇ ਲਈ ਬਹੁਤ ਜ਼ਿਆਦਾ ਆਪਾਂ ਨੂੰ ਕਿਸਾਨ ਵੀਰਾਂ ਦੇ ਜਿਹੜੇ ਸਵਾਲ ਨੇ ਉਹ ਆਏ ਨੇ। ਵੀਡੀਓ ਬਿਲਕੁਲ ਜਿਵੇਂ ਆਪਾਂ ਕਹੀਏ ਟੌਪਿਕ ਸਾਦਾ ਤੇ ਸੌਖਾ ਹੈ, ਕਿਉਂਕਿ ਕਿਸਾਨ ਵੀਰਾਂ ਦੇ ਮਨਾਂ ਦੇ ਵਿੱਚ ਦੁਚਿੱਤੀ ਬਹੁਤ ਹੋ ਜਾਂਦੀ ਆ। ਵੀਡੀਓ ਆਪਾਂ ਪਹਿਲਾਂ ਪਾਈ ਸੀ ਪਦਾਨ ਤੇ ਸਪਰੇਅ ਬਾਰੇ, ਉਹ ਕਿਸਾਨ ਵੀਰਾਂ ਨੇ ਉਹਦੀ ਸਲਾਹ ਮੰਨ ਕੇ ਚਲੋ ਉਹਦੇ ਥਰੂ ਇਹ ਆਪਾਂ ਨੂੰ ਸਵਾਲ ਪੁੱਛੇ ਜਾ ਰਹੇ ਨੇ ਵੀ ਕੀ ਕਰੀਏ, ਕਿੱਦਾਂ ਕਰੀਏ। ਤੇ ਹੁਣ ਕਿਸਾਨ ਵੀਰੋ, ਮੈਂ ਤੁਹਾਨੂੰ ਜਿਹੜੀ ਗੱਲ ਦੱਸਦਾ ਉਹਨੂੰ ਧਿਆਨ ਨਾਲ ਸੁਣਿਓ। ਕਿਸਾਨ ਵੀਰੋ, ਇਸ ਵਾਰ ਪੰਜਾਬ ਦੇ ਵਿੱਚ ਝੋਨੇ ਦਾ ਜਿਹੜਾ ਰਕਬਾ ਲੱਗਿਆ ਜ਼ਿਆਦਾ ਮੁੱਛਲ ਬਾਸਮਤੀ ਜਾਂ ਬਾਸਮਤੀ ਕਿਸਮਾਂ ਜਾਂ ਇੱਕ ਸੌ ਇਕੱਤੀ ਸੁਪਰੀਮ ਇੱਕ ਸੌ ਦਸ ਤੇ ਇੱਕ ਸੌ ਛੱਬੀ, ਬਹੁਤ ਵੱਡਾ ਰਕਬਾ ਲੱਗਿਆ ਇਹਨਾਂ ਦਾ। ਸਾਰੀਆਂ ਹੀ ਕਿਸਾਨ ਵੀਰੋ ਫਸਲਾਂ ਦਾ ਤੁਹਾਨੂੰ ਲਗਭਗ ਪਤਾ ਹੀ ਹੁੰਦਾ ਜਿਹੜੀਆਂ ਤੁਸੀਂ ਖੇਤਾਂ ਦੇ ਵਿੱਚ ਬੀਜੀਆਂ ਨੇ। ਤੇ ਕਿਸਾਨ ਵੀਰੋ, ਗੱਲਬਾਤ ਆਪਾਂ ਕਰਨੀ ਆ ਪੀ ਆਰ ਇੱਕ ਸੌ ਇਕੱਤੀ ਤੇ ਛੱਬੀ ਬਾਰੇ। ਦੂਜਿਆਂ ਦੇ ਵਿੱਚ ਮੈਨੂੰ ਪਤਾ ਕਿਸਾਨ ਵੀਰ ਪੱਕੀ ਪਦਾਨ ਪਾਉਂਦੇ ਹੀ ਪਾਉਂਦੇ ਨੇ, ਚਾਹੇ ਕੋਈ ਬਾਸਮਤੀ ਹੋਵੇ ਤੇ ਚਾਹੇ ਪੂਸਾ ਵਗੈਰਾ ਹੋਵੇ, ਉਹਦੇ 'ਚ ਪਦਾਨ ਪਾਉਣਗੇ ਹੀ ਪਾਉਣਗੇ, ਠੀਕ ਹੈ। ਉਹਦੇ ਤੇ ਪੰਤਾਲੀ ਪੰਜਾਹ ਦਿਨ ਤੇ ਜਾ ਕੇ ਕਿਸਾਨ ਵੀਰੋ ਪਦਾਨ ਪੈਂਦੀ ਹੈ, ਠੀਕ ਹੈ। ਤੇ ਰਹਿ ਗਈ ਗੱਲ ਇੱਕ ਸੌ ਇਕੱਤੀ ਦੀ, ਪਚਵੰਜਾ ਦਿਨ ਤੇ ਵੀ ਕਈ ਵਾਰ ਕਿਸਾਨ ਵੀਰ ਪਦਾਨ ਪਾ ਦਿੰਦੇ ਨੇ, ਉਹਦੇ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਕ ਸੌ ਇਕੱਤੀ ਤੇ ਇੱਕ ਸੌ ਛੱਬੀ ਦੀ ਕਿਸਾਨ ਵੀਰੋ ਬਹੁਤ ਜ਼ਿਆਦਾ ਜਿਹੜਾ ਰਕਬਾ ਪੰਜਾਬ ਦੇ ਵਿੱਚ ਹੁਣ ਦੋ ਸਾਲ ਦਾ ਲੱਗ ਰਿਹਾ, ਇਹਦੇ ਲਈ ਕਿਸਾਨ ਵੀਰਾਂ ਦੇ ਸਭ ਤੋਂ ਵੱਧ ਸਵਾਲ ਆਉਂਦੇ ਨੇ। ਇੱਕ ਇੱਕ ਸੌ ਦਸ, ਇੱਕ ਸੌ ਇਕੱਤੀ ਤੇ ਇੱਕ ਸੌ ਦਸ ਦਾ ਟਾਈਮ ਪੀਰੀਅਡ ਸੇਮ ਆ। ਇਹਨਾਂ ਦੇ ਕਰੈਕਟਰ ਵੀ ਮੈਨੂੰ ਸੇਮ ਲੱਗੇ, ਕਿਉਂਕਿ ਇੱਕ ਸੌ ਇਕੱਤੀ ਵੀ ਥੋੜ੍ਹਾ ਜਿਹਾ ਅੜ ਕੇ ਚੱਲਦੀ ਹੈ ਚਾਲੀ ਕੁ ਦਿਨ ਤੱਕ, ਇਹ ਵੀ ਉਦੋਂ ਬਾਅਦ ਫਾਹੇ ਵੱਢਦੇ ਨੇ ਇਹ। ਫਿਰ ਇੱਕ ਸੌ ਦਸ ਵੀ ਰੋਕਣਾ ਪੈਂਦਾ, ਇਹ ਵੀ ਰੋਕਣਾ ਪੈਂਦਾ ਪਾਣੀ ਪੂਣੀ ਸੁਕਾ ਕੇ। ਤੇ ਇੱਕ ਸੌ ਛੱਬੀ ਆ ਜਿਹੜੀ, ਇਹ ਤਾਂ ਕਿਸਾਨ ਵੀਰੋ ਸਦਾ ਬਹਾਰ ਹੈ, ਇਹ ਤਾਂ ਹੀ ਚੱਲੂਗੀ, ਚਲੋ ਤੋਂ ਲਾਤੀ ਤੁਸੀਂ ਇਹਨੇ ਵੱਧ ਹੀ ਜਾਣਾ। ਤੇ ਕਿਸਾਨ ਵੀਰੋ, ਗੱਲ ਕਰ ਰਹੇ ਆਪਾਂ ਸੁੰਡੀ ਦੀ ਸਪਰੇਅ ਬਾਰੇ ਜਾਂ ਪਦਾਨ ਬਾਰੇ ਇਹਦੇ 'ਚ। ਦੇਖੋ ਕਿਸਾਨ ਵੀਰੋ, ਆਪਾਂ ਕਿਸੇ ਨੂੰ ਰਿਕਮੈਂਡ ਨਹੀਂ ਕਰਦੇ ਵੀ ਸਪਰੇਅ ਹੀ ਕਰੋ ਜਾਂ ਸੁੰਡੀ ਦੀ ਆਹ ਪਦਾਨ ਪਾਓ, ਪਰ ਟਾਈਮ ਸਾਂਭੋ। ਜੇ ਤੁਹਾਨੂੰ ਕਿਸਾਨ ਵੀਰੋ ਲੱਗਦਾ ਹੈ ਵੀ ਹਾਂ ਆਪਣੀ ਜਿਹੜੀ ਫਸਲ ਹੈ ਪੀ ਆਰ ਇੱਕ ਸੌ ਇਕੱਤੀ ਜਾਂ ਸੁਪਰੀਮ ਇੱਕ ਸੌ ਦਸ ਵੀ ਪੰਤਾਲੀ ਕੁ ਦਿਨ ਦੇ ਕਰੀਬ ਹੋ ਗਈ, ਬਿਆਲੀ ਪੰਤਾਲੀ ਦੇ, ਇਹਦੇ 'ਚ ਕਿਸਾਨ ਵੀਰੋ ਜ਼ਿਆਦਾ ਤੁਸੀਂ ਨਾਰਮਲ ਇੱਕ ਸੁੰਡੀ ਵਾਲੀ ਸਪਰੇਅ ਕਰ ਦਿਓ ਲਿਆ ਕੇ ਵਧੀਆ ਸਾਲਟ, ਜਾਂ ਇਹਦੇ 'ਚ ਪਦਾਨ ਪਾ ਦਿਓ, ਠੀਕ ਹੈ। ਤੇ ਜਿਹੜੀ ਇੱਕ ਸੌ ਛੱਬੀ ਆ ਕਿਸਾਨ ਵੀਰੋ, ਇਹਦੇ 'ਚ ਯੂਰੀਆ ਕਿਸਾਨ ਵੀਰ ਵੱਧ ਪਾਉਂਦੇ ਨੇ ਮੈਨੂੰ ਪਤਾ। ਇਹਨੂੰ ਕਿਸਾਨ ਵੀਰੋ ਪੈਂਤੀ ਤੋਂ ਚਾਲੀ ਦਿਨ ਖੁੰਝਣ ਨਾ ਦਿਓ, ਜਾਂ ਤਾਂ ਪਦਾਨ ਪਾ ਦਿਓ ਜਾਂ ਸਪਰੇਅ ਕਰ ਦਿਓ, ਦੋ ਹੀ ਗੱਲਾਂ ਨੇ।
ਜਾਂ ਤਾਂ ਇਹਦੇ 'ਚ ਸਪਰੇਅ ਕਰ ਦਿਓ ਜਾਂ ਪਦਾਨ ਪਾ ਦਿਓ ਪੈਂਤੀ ਤੋਂ ਚਾਲੀ ਦਿਨ ਦੇ ਵਿੱਚ ਵਿੱਚ, ਨਹੀਂ ਇਹਨੂੰ ਕਿਸਾਨ ਵੀਰੋ ਗੋਹ ਵਾਲੀ ਸੁੰਡੀ ਲੱਗੂ ਹੀ ਲੱਗੂ, ਕਿਉਂਕਿ ਯੂਰੀਆ ਇਹਨੂੰ ਜ਼ਿਆਦਾ ਪਾਉਂਦੇ ਨੇ ਕਿਸਾਨ ਵੀਰ। ਸੋ ਥੋੜ੍ਹੇ ਟਾਈਮ ਦੀ ਵੈਰਾਈਟੀ ਹੈ, ਕਿਸਾਨਾਂ ਨੂੰ ਐ ਹੁੰਦਾ ਵੀ ਆਪਣੇ ਝਾੜ 'ਚ ਨਾ ਘਾਟਾ ਰਹਿ ਜੇ, ਇੱਕ ਅੱਧਾ ਕੱਟਾ ਇਹਨੂੰ ਤਾਂ ਜਾਣ ਦੀ ਕਿਸਾਨ ਕੁਛ ਨਹੀਂ ਹੈਗੇ, ਮਾਰਦੇ ਨੇ ਵਿੱਚ ਚੱਕ ਕੇ, ਕੋਈ ਗੱਲ ਨਹੀਂ। ਤੇ ਇਹ ਕਿਸਾਨ ਵੀਰੋ ਰੱਖਿਆ ਆਪਣੇ ਫਸਲ ਦੀ ਕਰਨੀ ਹੈ ਦੋ ਚੀਜ਼ਾਂ, ਜਾਂ ਸਪਰੇਅ ਜਾਂ ਪਦਾਨ। ਇਹ ਤੁਸੀਂ ਦੋਨਾਂ ਨੇ ਇਹ ਤੁਸੀਂ ਡਿਸਾਈਡ ਕਰਨਾ। ਜੇ ਤੁਹਾਡੀ ਫਸਲ ਪੂਰੀ ਟੌਪ ਦੀ ਹੈ ਤਾਂ ਤਾਂ ਤੁਸੀਂ ਪਦਾਨ ਹਾਂ ਸੌਰੀ ਸਪਰੇਅ ਕਰ ਦਿਓ। ਜੇ ਤੁਹਾਨੂੰ ਲੱਗਦਾ ਵੀ ਆਪਣੀ ਫਸਲ ਹੈ ਜੇ ਮੱਲੀ ਘੱਟ ਹੈ ਜਾਂ ਤੁਹਾਨੂੰ ਗਰੋਥ ਘੱਟ ਲੱਗਦੀ ਹੈ ਕੁਛ ਵੀ, ਆਪਦੇ ਸਮਝ ਦੇ ਨਾਲ ਤੁਸੀਂ ਪਦਾਨ ਵੀ ਪਾ ਸਕਦੇ ਹੋ। ਛੇ ਛੇ ਕੁ ਕਿਲੋ ਪਦਾਨ ਛੇ ਸੱਤ ਕੁ ਵਾਧੂ ਹੁੰਦੀ ਹੈ, ਕਿਉਂਕਿ ਲੇਟ ਵੈਰਾਈਟੀ ਆ ਕਿਸਾਨ ਵੀਰੋ, ਨੁਕਸਾਨ ਨਾ ਹੋ ਜੇ ਆਪਣਾ, ਠੀਕ ਹੈ। ਇੱਕ ਸੌ ਇਕੱਤੀ ਤੇ ਇੱਕ ਸੌ ਦਸ ਦਾ ਕਿਸਾਨ ਵੀਰੋ ਪੈਂਤੀ ਆਹ ਸੌਰੀ ਪੰਤਾਲੀ ਕੁ ਦਿਨ ਤੇ ਜਾ ਕੇ ਇਹਦੇ 'ਚ ਤੁਸੀਂ ਪਦਾਨ ਪੱਕਾ ਪਾਓ ਹੀ ਪਾਓ, ਪੰਤਾਲੀ ਸੰਤਾਲੀ ਦਿਨ ਤੇ, ਠੀਕ ਹੈ। ਪਦਾਨ ਜਾਂ ਸਪਰੇਅ। ਜੇ ਤੁਹਾਡੀ ਫਸਲ ਹੁਣ ਆਪਣੀ ਆਹ ਫਸਲ ਆ ਦੇਖੋ ਇੱਕ ਸੌ ਇਕੱਤੀ ਪੂਰੀ ਸਿਰੇ ਖੜੀ ਆ, ਇਹਦੇ 'ਚ ਆਪਾਂ ਨੇ ਸਪਰੇਅ ਕਰਤੀ ਪੰਜਾਹ ਕੁ ਦਿਨ ਦੇ, ਇਹ ਸੌਰੀ ਪੰਤਾਲੀ ਛਿਆਲੀ ਦਿਨ ਦੀ ਫਸਲ ਆਪਣੀ, ਸਪਰੇਅ ਇਹਦੇ 'ਤੇ ਆਪਾਂ ਨੇ ਕਰਤੀ। ਤੇ ਜਿਹੜੀ ਆ ਇੱਕ ਸੌ ਇਕੱਤੀ ਇੱਕ ਸੌ ਛੱਬੀ ਆ, ਇਹਨੂੰ ਦੇਖਾਂਗੇ ਜੇ ਵਧੀਆ ਪੂਰੀ ਟੌਪ ਦੀ ਇਹ ਰਹੂਗੀ ਇਹ, ਇਹਦੇ 'ਤੇ ਆਪਾਂ ਜਾ ਕੇ ਪੈਂਤੀ ਛੱਤੀ ਦਿਨਾਂ ਦੇ ਉੱਪਰ ਸਪਰੇਅ ਮਾਰ ਦੇਣੀ ਆ, ਕੁਛ ਹੋਵੇ ਨਾ ਹੋਵੇ। ਬਾਅਦ ਚੋਂ ਕਿਸਾਨ ਵੀਰੋ ਕੁਝ ਨਹੀਂ ਬਣਦਾ। ਵੈਸੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਮੋਗੇ ਸਾਈਡ ਦੇ ਵੀਰ ਨਾਲ ਇੱਕ ਨਾਲ ਮੇਰੀ ਗੱਲ ਹੋਈ ਸੀ, ਤਕਰੀਬਨ ਮਹੀਨੇ ਤੋਂ ਵੱਧ ਹੋ ਗਿਆ ਗੱਲ ਹੋਈ ਨੂੰ, ਮੈਂ ਬਾਈ ਦਾ ਨਾਮ ਤੇ ਪਿੰਡ ਦਾ ਨਾਮ ਭੁੱਲ ਗਿਆ। ਉਹ ਵੀਰ ਨੇ ਮੇਰੇ ਨਾਲ ਗੱਲ ਕਰੀ ਸੀਗੀ, ਉਹ ਸ਼ਾਇਦ ਵੀਡੀਓ ਦੇਖਦਾ ਵੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸੇ। ਉਹ ਵੀਰ ਕਹਿੰਦਾ ਮੇਰੇ ਲਵੇ ਪੰਜ ਛੇ ਏਕੜ ਜ਼ਮੀਨ ਆ, ਛੇ ਸੱਤ ਏਕੜ, ਮੈਂ ਆਲੂ ਵੀ ਲਾਉਣਾ ਤੇ ਮੈਂ ਮੱਕੀ ਵੀ ਬੀਜਦਾ ਜਾਂ ਮੂੰਗੀ ਬੀਜਦਾ ਵਿੱਚ। ਉਹ ਕਹਿੰਦਾ ਮੈਂ ਅੱਜ ਤੱਕ ਕਦੇ ਪੀ ਆਰ ਇੱਕ ਸੌ ਛੱਬੀ ਜਾਂ ਕਿਸੇ ਵੀ ਝੋਨੇ ਤੇ ਕਹਿੰਦਾ ਪੰਜ ਛੇ ਸੱਤ ਸਾਲ ਤੋਂ ਸਪਰੇਅ ਹੀ ਨਹੀਂ ਕਰੀ ਸੁੰਡੀ ਦੀ, ਕਹਿੰਦਾ ਮੈਨੂੰ ਕਦੇ ਕੋਈ ਘਾਟਾ ਪਿਆ ਹੀ ਨਹੀਂ। ਹੁਣ ਕਿਸਾਨ ਵੀਰੋ ਆਪਾਂ ਕੀ ਸਮਝੀਏ? ਉਹ ਕਹਿੰਦਾ ਮੈਨੂੰ ਅੱਜ ਤੱਕ ਕਦੇ ਘਾਟਾ ਹੀ ਨਹੀਂ ਪਿਆ ਸਪਰੇਅ ਇਹ ਚੋਂ ਜੀਰੀ ਚੋਂ, ਕਹਿੰਦਾ ਮੇਰਾ ਪੈਂਤੀ ਛੱਤੀ ਸੈਂਤੀ ਕੁਆਂਟਲ ਤੱਕ ਨੋਰਮਲ ਝਾੜ ਆ ਜਾਂਦਾ। ਤਾਂ ਕਿਸਾਨ ਵੀਰੋ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਵੀ ਜਿਹੜੇ ਕਿਸਾਨ ਵੀਰਾਂ ਨੇ ਲੇਟ ਝੋਨਾ ਲੱਗਿਆ ਹੋਇਆ, ਯੂਰੀਆ ਜਲਦੀ ਤੋਂ ਜਲਦੀ ਪੂਰਾ ਕਰਕੇ ਸਪਰੇਅ ਸੁੰਡੀ ਦੀ ਜਾਂ ਪਦਾਨ, ਦੋਨੇ ਚੀਜ਼ਾਂ 'ਚੋਂ ਇੱਕ ਚੀਜ਼ ਪੱਕਾ ਕਰ ਲਓ, ਨਹੀਂ ਤੁਹਾਡੇ ਹੱਥ ਪੱਲੇ ਕੁਝ ਨਹੀਂ ਰਹਿਣਾ। ਕਿਉਂਕਿ ਜ਼ਿਆਦਾ ਰੇਹ ਪਿਆ ਹੁੰਦਾ ਗਾ ਲੇਟ ਵੈਰਾਈਟੀਆਂ ਦੇ ਵਿੱਚ, ਆਪਾਂ ਨੂੰ ਐਂ ਹੁੰਦਾ ਗਾ ਵੀ ਆਪਾਂ ਛੇਤੀ ਵਧਾ ਦਈਏ ਇਹਨਾਂ ਨੂੰ, ਯੂਰੀਆ ਵੱਧ ਪੈਂਦੀ ਪੈਂਦਾ, ਪਰ ਉਹ ਤੋਂ ਬਚਣ ਲਈ ਇਹ ਦੋ ਚੀਜ਼ਾਂ ਜ਼ਰੂਰ ਕਰ ਲਿਓ। ਤੇ ਰਹੀ ਗੱਲ ਸੁਪਰੀਮ ਇੱਕ ਸੌ ਦਸ ਤੇ ਇੱਕ ਸੌ ਇਕੱਤੀ, ਇਹ ਕਿਸਾਨ ਵੀਰੋ ਗਰੋਥ ਚਾਲੀ ਕੁ ਦਿਨ ਤੋਂ ਬਾਅਦ ਜਾ ਕੇ ਵਧੀਆ ਕਰਨ ਲੱਗਦੀਆਂ ਨੇ, ਜਿੱਥੇ ਤੱਕ ਮੈਂ ਦੇਖਿਆ। ਉਦੋਂ ਬਾਅਦ ਤਾਂ ਇਹ ਰੋਕਣੀਆਂ ਪੈਂਦੀਆਂ ਨੇ। ਤਾਂ ਇਹਦੇ 'ਚ ਜੇ ਤੁਹਾਡੀ ਝੋਨਾ ਵਧੀਆ ਖੜਾ, ਇਹਦੇ 'ਚ ਤੁਸੀਂ ਪਦਾਨ ਨੂੰ ਸਕਿੱਪ ਕਰ ਸਕਦੇ ਹੋ। ਉਮੀਦ ਆ ਕਿਸਾਨ ਵੀਰੋ ਜਿਹੜੀਆਂ ਆਪਾਂ ਗੱਲਾਂ ਤੁਹਾਡੇ ਨਾਲ ਕਰੀਆਂ ਨੇ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਜਾਣਕਾਰੀ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।